अरुण मसीह ਪਿੰਡ ਲੋਕਮਾਨੀ ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਸਾਰੇ ਟਰੈਵਲ ਏਜੰਟ ਸੁਨੀਲ ਮਸੀਹ ਜਿਹਦਾ ਕਿ ਦਫ਼ਤਰ ਆ ਬਟਾਲੇ 33 ਨੰਬਰ ਦੁਕਾਨ ਉਦੀ ਸਰ ਧਰਮ ਸਿੰਘ ਮਾਰਕੀਟ ਸਰ ਉਹਨੇ ਮੇਰੇ ਨਾਲ 2 ਲੱਖ 7000 ਰੁਪਏ ਠੱਗੀ ਕੀਤੀ ਉਹਨੇ ਮੈਨੂੰ ਕਿਹਾ ਕਿ ਤੈਨੂੰ ਅਰਮੀਨੀਆ ਕੰਟਰੀ ਭੇਜਾਂਗੇ ਜਿੱਥੇ ਕਿ 50 ਤੋਂ 60000 ਰੁਪਏ ਖਰਚੇ ਲੱਗੇਗੀ ਤੇ ਸਰ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਮੈਂ ਗਿਆ ਤੇਰਾ ਪਾਟਰਨ ਗਾਰੀ ਮੰਣੀ ਸਰ ਉਹਨਾਂ ਮੈਨੂੰ 에어ਪੋਰਟ ਤੇ ਖੜ੍ਹਾ ਤੇ ਉੱਥੇ ਆਗਮਨ ਇੱਕ ਹੋਟਲ ਚ ਰੱਖਤਾ ਰੱਖਿਆ ਉਹਨਾਂ ਕਹਿੰਦੇ ਵੀ ਇੱਥੇ ਰਹਿ ਦੋ ਦੋ ਤਿੰਨ ਦਿਨ ਤੇਰਾ ਦੇਖਦੇ ਆ ਤੇ ਸਰ ਜੀ ਦੋ ਤਿੰਨ ਦਿਨ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਮੇਰਾ ਕੁਝ ਕਰੋ ਮੇਰਾ ਵਰਕ ਪਰਮਿਟ ਲਵਾ ਦਿਓ ਜਾਂ ਕੰਮ ਦੋ ਮੈਨੂੰ ਸਰ ਉਹ ਮੈਂ ਕਿ ਦੋ ਜੀ ਲਾਰੇ ਪਿਲੰਦੇ ਦਿਨ ਦਵਾਉਣੇ ਅੱਜ ਦੋਨੇ ਕੱਲ੍ਹ ਦਵਾਉਣੇ ਆ ਸਰ ਹੱਦ ਤੱਕ ਉਹਨਾਂ ਨੇ ਮੈਂ ਕਿਹਾ ਮੈਂ ਭਾਜ ਦੱਸੂ ਮੈਨੂੰ ਗੱਲ ਕੀ ਆ ਤੇ ਸਰ ਜੀ ਉਹਨਾਂ ਨੇ ਪੁੱਛਿਆ ਕਿਹਿੰਦੇ ਵੀ ਇੱਥੇ ਕੋਈ ਕੰਮ-ਕੁਮ ਨਹੀਂ ਹੈਗਾ ਜੇ ਤੈਨੂੰ ਕੰਮ ਮਿਲਦਾ ਤੇ ਕਰ ਲਾ ਵਰਕ ਪਰਮਿਟ ਦਾ ਕੋਈ ਕੋਈ ਨਹੀਂ ਲੱਗਣਾ ਇੱਥੇ ਹੈਗਾ ਸਰ ਉਹਨਾਂ ਨੇ ਬਥੇਰੀ ਰਿਕਵੈਸਟ ਕੀਤੀ ਤੇ ਉਹਨਾਂ ਨੂੰ ਹਰਾਸਮੈਂਟ ਸ਼ੁਰੂ ਕਰਨੀ ਕਰ ਦਿੱਤੀ ਸਰ ਮੈਂ ਤੁਹਾਨੂੰ ਦੱਸਣਾ ਕਿ ਉਹ ਜਿਹਨੇ ਬੌਂਸਰ ਰੱਖੇ ਉੱਥੇ ਬੌਂਸਰਾਂ ਸਮੇਤ ਸਾਰ ਉਹਨਾਂ ਮੈਨੂੰ ਨਾ ਟੌਰਚਰ ਕਰਨਾ ਡੇਲੀ ਸਰ ਆਖੋ ਤੁਹਾਨੂੰ ਦੱਸਣਾ ਜੀ ਆਹ ਕੋ ਸਰ ਇਹ ਏਜੈਂਟ ਆ ਨਾਲ ਬੌਂਸਰ ਰੱਖੇ ਨੇ ਦੋ ਕਿੱਦਾਂ ਟੌਰਚਰ ਕਰਦੇ ਨੇ ਸਰ ਮਾਰਕ ਟਾਈ ਕਰਨੀ ੱੱਕੇ ਮਾਰਨੇ ਥੋੜ੍ਹ ਮਾਰਨੇ ਗਾਲਾਂ ਕੱਢਣੀਆਂ ਸਰ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕਰਨੀ ਉਹਨਾਂ ਡੇਲੀ ਕਰਨੀ ਤੇ ਫਿਰ ਉਹਨਾਂ ਸਰ ਮੇਰੇ ਕੋ ਪੈਸੇ ਵੀ ਖੋਏ 200 ਰੁਪਿਆ ਮੇਰੇ ਕੋ ਡਾਲਰ ਹੀ ਕਹਿੰਦੇ 250 ਰੁਪਿਆ 250 ਡਾਲਰ ਕਹਿੰਦੇ ਵੀ ਇੰਡੀਆ ਤੇ ਲੈ ਕੇ ਉਹਨਾਂ ਸਰ ਉਹ ਵੀ ਖੋ ਲਿਆ ਮੇਰ ਕੋ ਮੇਰਾ ਪਾਸਪੋਰਟ ਵੀ ਖੋ ਲਿਆ ਕਹਿੰਦੇ ਤੇਰਾ ਵਰਕ ਪਰਮਿਟ ਲੱਗਣਾ ਕੋਈ ਸਰ ਮੇਰਾ ਵਰਕ ਪਰਮਿਟ ਵਰਕ ਪਰਮਿਟ ਨਹੀਂ ਲਵਾਇਆ ਸਰ ਮੈਂ ਦਿੱਲੀ ਉਹਨਾਂ ਨੇ ਕਹਣਾ ਮੇਰਾ ਕੁਝ ਨਾ ਕੁਝ ਕਰੋ ਕਿੰਨੀ ਦਿਨ ਉੱਥੇ ਰਿਹਾ ਸਰ ਮੈਂ 15 ਦਿਨ ਰਿਹਾ ਉੱਥੇ 15 ਦਿਨ ਸਰ ਉਹਨਾਂ ਨੇ ਬਹੁਤ ਜ਼ਰਾ ਤੰਗ ਪਰੇਸ਼ਾਨ ਕੀਤਾ ਤੇ ਫਿਰ ਸਰ ਉਹ ਮੈਨੂੰ ਕਹਿੰਦੇ ਜੇ ਤੂੰ ਇੰਡੀਆ ਜਾਣਾ ਚਾਹੁੰਦਾ ਚੱਲ ਜਾ ਤੇ ਕਹਿੰਦੇ ਵੀ ਜੇ ਤੂੰ ਇੰਡੀਆ ਜਾਣਾ ਆ ਤੇ ਇੱਥੇ ਲਿਖ ਕੇ ਜਾ ਵੀ ਮੈਂ ਏਜੰਟ ਦੀ ਕੋਈ ਜੋ ਮੈਨਰੇ ਮੈਂ ਆਪਣੀ ਜੋ ਮੇਰੇ ਤੇ ਚੱਲਾਂ ਸਰ ਫਿਰ ਮੈਂ ਫਸੇ ਨੂੰ ਉੱਥੇ ਲਿਖ ਲਿਖ ਕੇ ਆਉਣਾ ਪਿਆ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਉਹਨਾਂ ਨੇ ਮੈਨੂੰ ਪੈਸੇ ਉਹਨਾਂ ਨੇ ਤੇ ਵਾਪਸ ਭੇਜਦੇ ਨਹੀਂ ਸਰ ਮੈਂ ਕੋਲੋਂ ਕਰਾਈ 45000 ਰੁਪਏ ਟਿਕਟ ਕਰਵਾਇ ਇੱਕ ਕਰਵਾਈ ਕੋਲ ਨਾਲੇ ਕਿ ਉਹਨਾਂ ਨੇ ਪੈਸੇ ਕੋਲੇ ਹੀ ਪੈਸੇ ਕੀ ਹਾਂਜੀ ਹਾਂਜੀ ਸਰ ਉਹਨਾਂ ਪੈਸੇ 20000 ਰੁਪਏ ਜਿਹੜੇ ਮੈਥੋਂ ਖੜੇ ਇੰਡੀਆ ਜਦੋਂ ਮੈਂ ਗਿਆ ਹਾਂ ਉਹ ਕੋਲੇ ਹੀ ਮੇਰੇ ਨਾਲ ਪੈਸੇ ਤੇ ਪਾਸਪੋਰਟ ਪਾਸਪੋਰਟ ਹਾਂਜੀ ਟਿਕਟ ਦੇ ਪੈਸੇ ਕਿੱਦਾਂ ਹੈ ਟਿਕਟ ਦੇ ਪੈਸੇ ਸਾਰੇ ਮੈਂ ਘਰੋਂ ਕਰਵਾਈ ਟਿਕਟ ਘਰੋਂ ਕਰਵਾ ਕੇ ਫਿਰ ਮੈਂ ਇੰਡੀਆ ਵਾਪਸ ਆਇਆ ਤੇ ਸਾਰ ਜਦ ਮੈਂ ਵਾਪਸ ਆਇਆ ਤੇ ਮੈਂ ਏਜੰਟ ਨੂੰ ਡੇਲੀ ਫੋਨ ਕਰਨਾ ਵੀ ਯਾਰ ਮੇਰਾ ਕੋਈ ਨਾ ਕੋਈ ਹੱਲੇ ਦੇ ਪੈਸੇ ਦੇ ਮੇਰੇ ਜਿੰਨੇ ਤੇ ਲੱਗੇ ਤੂੰ ਰੱਖ ਲੈ ਸਾਰੇ ਮੈਂ ਰੋਜ਼ ਹੀ ਲਾਰੇ ਲੱਪੇ ਲਾਉਣੇ ਅੱਜ ਦੇ ਨਾਲ ਕੱਲ ਦਿੰਨਾ ਸਾਰ ਕੋਈ ਨਹੀਂ ਨੇ ਫਿਰ ਸਾਰ ਮਹਾਰਤ ਤੱਕ ਫਿਰ ਨਾ ਥਾਣਾ ਐਨਆਰਆਈ ਰਿੰਗ ਉਥੇ ਸਾਰ ਕੰਪਲੇਂਟ ਕੀਤੀ ਫਿਰ ਜਿਹੜਾ ਕਿ ਪੁਲਿਸ ਨੂੰ ਮਾਮਲਾ ਦਰਜ ਕਰ ਲਿਆ ਗਿਆ ਮਾਮਲਾ ਦਰਜ ਹੋ ਗਿਆ ਜੀ ਜੀ ਹਾਂਜੀ ਕਿਹੜੀ ਕਿਹੜੀ ਧਾਰਾ ਹੋ ਗਈ ਧਾਰਾ ਸਾਰੇ ਐ IPC 406 420 ਇਮੀਗ੍ਰੇਸ਼ਨ ਐਕਟ 24 ਸਾਰੇ ਇਹਦੀ ਤਰ੍ਹਾਂ ਲੱਗੀਆਂ ਜਿਹੜੀਆਂ ਕੀ ਮੰਗ ਕਰਦੇ ਹੋ ਮੰਗ ਸਾਰੇ ਇਹੋ ਕਰਨੇ ਪ੍ਰਸ਼ਾਸਨ ਇਹੋ ਮੰਗ ਕਰਨਾ ਵੀ ਜਿਹੜਾ ਦੋਸ਼ੀ ਨੂੰ ਫੜ ਕੇ ਸਗਤ ਸਗਤ ਸਜ਼ਾ ਦਿੱਤੀ ਜਾ ਤੇ ਮਨਨ ਇਨਸਾਫ ਦੋਇਆ ਜਾਵੇ ਤਾਂ ਕਿ ਹੋਰ ਵੀ ਕਿਨਾਰੇ ਠੱਗੀ ਨਾ ਵਾ ਸਕੇ ਜਿਹੜੇ ਨੌਜਵਾਨ ਬਾਹਰ ਦੌੜਨ ਦੀ ਕਰਦੇ ਆਏ ਜਾਂ ਨੂੰ ਵੈਰੀਫਾਈ ਨਹੀਂ ਕਰਦੇ ਉਹਨਾਂ ਨੂੰ ਕੁਝ ਕਹਿਣਾ ਚਾਹੀਦਾ ਜੀ ਜੀ ਹਾਂ ਜੀ ਸਰ ਮੈਂ ਕਹਿਣਾ ਚਾਹੁੰਦਾ ਵੀ ਇਹ ਮੇਰੇ ਤੋਂ ਸਿੱਖ ਲੈਣਾ ਵੀ ਜਿਹੜੇ ਵੀ ਕੰਟਰੀ ਜਾਣਾ ਪਹਿਲਾਂ ਚੰਗੀ ਤਰ੍ਹਾਂ ਵੈਰੀਫਾਈ ਕਰ ਲੋ ਏਜੰਟ ਦਾ ਪਤਾ ਕਰੋ ਕਿ ਕੀ ਪਸ਼ੋਕੜਿਆ ਕਿਦਾਂ ਦਾ ਨੰਦਾ ਉਹ ਚੰਗੀ ਤਰ੍ਹਾਂ ਵੈਰੀਫਾਈ ਕਰਨਾ ਚਾਹੀਦਾ ਉਹਨਾਂ ਨੂੰ